ਇਹ ਵੀਰੇ ਆਪ ਆ ਗਈ ਅਰਜਨ ਰੌਲੀ ਵਾਲੇ ਦੀ ਤੇ ਆਪਣੇ ਵਾਲੇ ਘੋੜੇ ਤੋਂ ਗੱਭਣ ਆ ਇਹ, ਫਤਿਹ ਪੰਜਾਬ ਤੋਂ।
ਬਾਈ ਇਹਦੀ? ਠੀਕ ਆ ਬਾਈ। ਠੀਕ ਆ ਬਾਈ।
ਇਹਦੀ ਉਮਰ ਹੈਗੀ ਆ ਵੀਰੇ ਚਾਰ ਦੰਦ ਹੋਈ ਹੋਈ ਆ, ਵਸ਼ੇਰੀ ਹੋਈ ਆ ਇਹ, ਇੱਕ ਸੂਆ ਦਿੱਤਾ ਹੋਇਆ ਇਹਨੇ।
ਠੀਕ ਆ ਬਾਈ। ਠੀਕ ਆ ਬਾਈ। ਕਿੰਨੇ ਟਾਈਮ ਦੀ ਲਵਪ੍ਰੀਤ ਗੱਭਣ ਆ ਬਾਈ ਇਹ?
ਇਹ ਵੀਰੇ ਅੱਠ ਮਹੀਨਿਆਂ ਦੀ ਗੱਭਣ ਆ।
ਅੱਠਾਂ ਮਹੀਨਿਆਂ ਦੀ ਹਨਾ।
ਹਾਂਜੀ ਵੀਰੇ, ਬਾਲ ਬਾਲ ਭੌਰੀਆਂ ਲੋ ਬਿਲਕੁਲ ਸਾਫ਼ ਆ।
ਤੇ ਲਓ ਵੀ ਫਿਰ ਤਾਂ ਨੇੜੇ ਹੀ ਆ ਕੰਮ ਹਨਾ।
ਇਹ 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 ਹੋ ਗਈ ਵੀਰੇ ਡੇਢ ਕੁ ਮਹੀਨੇ ਦੀ ਹੋ ਗਈ, ਚੈੱਕ ਪਾਸ ਹੋਈ ਹੋਈ।
ਕਿੰਨੇ ਟਾਈਮ ਦੀ ਗੱਭਣ ਹੋ ਗਈ? ਚੈੱਕ ਪਾਸ ਚ ਆ ਗਈ ਹਨਾ।
ਹਾਂਜੀ, ਬਾਲ ਭੌਰੀਆਂ ਦੀ ਸਾਫ਼ ਆ ਤੇ ਗਿਆਰਾਂ ਮਹੀਨੇ ਦੀ ਬੱਚੀ ਆ, ਮੱਥੇ ਪਟਾ ਇਹਦੇ ਤੇ ਦੋ ਪੈਰ ਚਿੱਟੇ ਆ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਤੇ ਇਹ ਆਪ ਹੈਗੀ ਜਹਾਂਗੀਰ ਘੋੜੇ ਦੀ, ਕਾਲੇ ਕਾਲੇ ਕਾਂਡੇ ਦੀ ਬਲੱਡ ਲਾਈਨ ਚੋਂ ਆ ਗਈ ਆ।
ਠੀਕ ਆ। ਠੀਕ ਆ ਜੀ।
ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਇਹਦੀ ਉਮਰ ਹੋ ਗਈ ਆ ਸਤਾਰਾਂ ਕੁ ਮਹੀਨੇ, ਦੋਨੇ ਅੱਖਾਂ ਤੋਂ ਜੈ ਮੰਗਲ।
ਠੀਕ ਆ ਬਾਈ। ਠੀਕ ਆ ਬਾਈ। ਤੇ ਬਾਈ ਜੇ ਊਂ ਗੱਲਬਾਤ ਕਰ ਲਈਏ ਹਨਾ, ਘੋੜੀ ਬਹੁਤ ਵੱਡੀ ਬਣਨੀ ਹੈ ਜੀ ਹਨਾ।
ਹਾਂਜੀ ਹਾਂਜੀ ਵੀਰੇ, ਰੇਟ ਆਪਣੇ ਜੈਨੂਇਨ ਹੁੰਦੇ ਆ, ਕੋਈ ਇਦਾਂ ਨਹੀਂ ਕਿਸੇ ਦਾ ਗਲ ਫੜ ਲਈਏ ਜਾ ਕੇ ਨਹੀਂ।
ਰੇਟ ਤਾਂ ਆਪਣੇ ਉਵੇਂ ਹੀ ਹੋਣਗੇ ਨਾ ਜੇ? ਠੀਕ ਆ, ਕਿਉਂਕਿ ਹਾਂ ਜਾਇਜ਼ ਰੇਟ ਹੋਣਗੇ, ਜਿੱਦਾਂ ਦਾ ਜਾਨਵਰ ਆ ਉਦਾਂ ਦਾ ਹੀ ਰੇਟ ਹੋਊਗਾ।
ਹਾਂਜੀ,
ਜਿਹੜੀਆਂ ਘੋੜੀਆਂ ਦੋਨੇ ਚੈੱਕ ਪਾਸ ਆ, ਉਹ ਕਹਿੰਦਾ ਬਾਈ ਕਹਿੰਦਾ ਵੀ ਤੁਸੀਂ ਆਪਦਾ ਡਾਕਟਰ ਲਿਆਓ, ਆਪਦੀ ਚੈੱਕ ਪਾਸ ਕਰਾ ਕੇ ਲਿਆ ਸਕਦੇ ਹੋ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਗਾਲਬ ਕਲਾਂ, ਤਹਿਸੀਲ ਬਾਈ ਉਹਨਾਂ ਨੂੰ ਪੈਂਦੀ ਹੈ ਜਗਰਾਉਂ। ਤੇ ਆਪਣੇ ਨਾਲ ਜਿਹੜੇ ਸੱਜਣ ਖੜੇ ਆ, ਤਕਰੀਬਨ ਘੋੜਿਆਂ ਵਾਲੇ ਸੱਜਣ ਚੰਗੇ ਤਰੀਕੇ ਨਾਲ ਜਾਣਦੇ ਆ, ਵੀਰਾ ਲਵਪ੍ਰੀਤ ਤੇ ਵੀਰਾ ਹਿੰਦਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਸੱਤ ਅੱਠ ਨਾਲ ਜਾਨਵਰ ਦਿਖਾਵਾਂਗੇ। ਉਹਦੇ ਵਿੱਚ ਜਿਹੜੇ ਪੰਜ ਜਾਨਵਰ ਆ ਬਾਈ ਉਹਨਾਂ ਨੇ ਸੇਲ ਕਰਨੇ ਆ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਪਹਿਲੇ ਪਾਰਟ ਦੇ ਵਿੱਚ ਬਾਈ ਦੇ ਕੋਲੇ ਇੱਕ ਪੂਰੇ ਟੌਪ ਕਲਾਸ ਜਿਹੜੇ ਦੋ ਜਿਹੜੇ ਘੋੜੇ ਆ, ਉਹਨਾਂ ਦੀ ਵੀ ਤੁਸੀਂ ਵੀਡੀਓ ਦੇਖੀ ਆ। ਤੇ ਹੁਣ ਜਿਹੜੀਆਂ ਸੇਲ ਵਾਲੀਆਂ ਘੋੜੀਆਂ ਏ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ, ਕਿੰਨੇ ਕਿੰਨੇ ਟਾਈਮ ਦੀਆਂ ਗੱਭਣ ਆ, ਕਿਉਂਕਿ ਜਿਹੜੇ ਜਿੰਨੇ ਵੀ ਜਾਨਵਰ ਸੇਲ ਵਾਲੇ ਆ ਪੂਰੇ ਟੌਪ ਦੇ ਆ, ਰਾਜੀ ਪੂਰੇ ਆ। ਬਾਕੀ ਕਿਹੜੇ ਕਿਹੜੇ ਘੋੜਿਆਂ ਤੋਂ ਗੱਭਣ ਆ, ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਦੋਨਾਂ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਦੇ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਲਵਪ੍ਰੀਤ ਬਾਈ, ਜਿਵੇਂ ਆਪਾਂ ਘੋੜੇ ਦਿਖਾਤੇ ਆਪਣੇ ਦੋਨੇ ਹਨਾ ਬਾਈ, ਤੇ ਆਹ ਪਾਰਟ ਦੇ ਵਿੱਚ ਹੁਣ ਆਪਾਂ ਸੇਲ ਵਾਲੀਆਂ ਘੋੜੀਆਂ ਬਾਰੇ ਦੱਸਾਂਗੇ ਬਾਈ।
ਹਾਂਜੀ ਵੀਰੇ, ਹਾਂਜੀ ਵੀਰੇ, ਆਪਣੇ ਕੋਲ ਚਾਰ ਪੰਜ ਜਾਨਵਰ ਆ ਸੇਲ ਵਾਲੇ, ਉਹਨਾਂ ਬਾਰੇ ਦੱਸੋ।
ਠੀਕ ਆ ਬਾਈ। ਤੇ ਇਹ ਬਾਈ ਆਪਣੇ ਕੋਲੇ ਸ਼ੁਰੂ ਤੋਂ ਹੀ ਹਨਾ, ਆਪਾਂ ਵਪਾਰ ਦਾ ਕੰਮ ਹੁੰਦਾ ਹੀ ਆਪਣੇ ਕੋਲੇ ਹਨਾ,
ਹਾਂਜੀ ਵੀਰੇ, ਆਪਣੇ ਕੋਲੇ ਘਰੇ ਤਕਰੀਬਨ ਸੱਤ ਤੋਂ ਅੱਠ ਜਾਨਵਰ ਹੁੰਦੇ ਹੀ ਹੁੰਦੇ ਆ।
ਹੁੰਦਾ ਹੀ ਆ ਹਨਾ, ਵੀ ਜਿਵੇਂ ਮੰਡੀ ਆ ਜਾਂਦੀ ਹੈ, ਵੱਧ ਵੀ ਜਾਂਦੇ, ਘੱਟ ਵੀ ਚੱਲੀ ਜਾਂਦਾ ਆਪਣਾ ਹਨਾ।
ਮੰਡੀ ਆ, ਵੱਧ ਵੀ ਜਾਂਦੇ ਘੱਟ ਵੀ ਜਾਂਦੇ ਆ, ਲੈਣ ਦੇਣ ਬਸ ਚੱਲੀ ਜਾਂਦਾ ਵਾ।
ਬਸ ਠੀਕ ਆ। ਤੇ ਬਾਈ ਜਿਵੇਂ ਹੁਣ ਆਪਾਂ ਘੋੜਿਆਂ ਬਾਰੇ ਪਹਿਲਾਂ ਦੱਸਤਾ ਹਨਾ, ਆਪਾਂ ਇਹ ਪਾਰਟ 'ਚ ਆਪਾਂ ਸੇਲ ਵਾਲੀਆਂ ਘੋੜੀਆਂ ਬਾਰੇ ਦੱਸਦੀ ਹਨਾ।
ਹਾਂਜੀ ਹਾਂਜੀ
ਲਵਪ੍ਰੀਤ ਵੀਰੇ, ਸਭ ਤੋਂ ਪਹਿਲਾਂ ਇਹਦੇ ਕਰਮ ਵਾਲੀ ਬਾਰੇ ਦੱਸਦੀ ਬਾਈ, ਇਹ ਕਿੰਨੇ ਕੁ ਚਿਰ ਦੀ ਘੋੜੀ ਆ, ਮੌਕੇ ਦੀ ਕਿਵੇਂ ਆਏ ਬਾਈ?
ਵੀਰੇ, ਇਹ ਇਹ ਚਾਰ ਸਾਲ ਦੀ ਘੋੜੀ ਆ, ਦੂਜਾ ਸੂਆ ਸੂਣਾ ਮੈਨੇ, ਚੰਬੀ ਘੋੜੀ ਆ।
ਠੀਕ ਠੀਕ ਆ ਬਾਈ।
ਇਹ ਆਪਣੇ ਸਟਾਰ ਘੋੜੇ ਤੋਂ ਗੱਭਣ, ਖਾਈ ਵਾਲੇ ਤੋਂ,
ਤੇ ਜਿਹੜੇ ਬਾਈ ਪੈਂਕੇ ਹੋਣ ਵਾਲੇ ਪੈਂ ਠੀਕ ਆ ਬਾਈ।
ਪੈਂਕੇ ਆਉਣ ਵਾਲੇ ਤੋਂ ਗੱਭਣ। ਤੇ ਪਹਿਲਾਂ ਵੀ ਇਹਦੇ ਮਗਰ ਮਾਰਵਾੜੀ ਬੱਚਾ ਪੂਰਾ ਟੌਪ ਦਾ ਹੈਗਾ, ਵਸ਼ੇਰੀ ਸੀਗੀ ਤੇ ਉਹ ਆਪਣੇ ਯਾਰ ਦੋਸਤ ਕੋਲੇ ਸੀਗੀ, ਉਹਨੇ ਰੱਖ ਲਈ ਸੀਗੀ, ਆਪਾਂ ਨੂੰ ਘੋੜੀ ਦਿੱਤੀ ਸੀਗੀ।
ਠੀਕ ਆ ਬਾਈ। ਠੀਕ ਆ ਬਾਈ। ਮੈਂ ਬਾਈ ਨੂੰ ਕਹੂੰਗਾ ਬਾਈ ਨੇੜੇ ਆ ਕੇ ਹਨਾ, ਘੋੜੀ ਦਾ ਬਾਈ ਚਗਾਠਾ ਚਗੂਠਾ ਬਹੁਤ ਜ਼ਿਆਦਾ ਨਰੋਆ ਹਨਾ, ਜੇ ਆਪਾਂ ਕਹੀਏ ਹਨਾ, ਤੇ ਹਨਾ ਹਾਂ ਬਿਲਕੁਲ ਹਨਾ ਬਾਈ।
ਹਾਂਜੀ ਵੀਰੇ, ਪੂਰੀ ਬਰੂਟਰ ਮੇਅਰ ਆ ਵੀਰੇ, ਇਹ ਬੱਚਿਆਂ ਵਾਲੀ ਮੇਅਰ ਆ ਪੂਰੀ।
ਤੇ ਜੇ ਆਪਾਂ ਗੱਲਬਾਤ ਕਰ ਲਈਏ, ਆਹ ਤੁਸੀਂ ਦੇਖੋ ਹਨਾ, ਜਿਵੇਂ ਠੀਕ।
ਹਾਂਜੀ, ਜਿੰਨੇ ਰਿਜ਼ਲਟ ਆਏ ਵੀਰੇ ਟੌਪ ਕਲਾਸ ਆਏ ਆ, ਕੰਨਾਂ ਕੁੰਨਾਂ ਦੀ ਪੂਰੀ ਓਕੇ ਆ।
ਕਿੰਨੇ ਟਾਈਮ ਦੀ ਲਵਪ੍ਰੀਤ ਗੱਭਣ ਆ ਬਾਈ ਇਹ?
ਇਹ ਵੀਰੇ ਅੱਠ ਮਹੀਨਿਆਂ ਦੀ ਗੱਭਣ ਪੂਰੀ।
ਅੱਠਾਂ ਮਹੀਨਿਆਂ ਦੀ ਹਨਾ।
ਹਾਂਜੀ ਵੀਰੇ, ਬਾਲ ਬਾਲ ਭੌਰੀਆਂ ਲੋ ਬਿਲਕੁਲ ਸਾਫ਼ ਆ।
ਤੇ ਲਓ ਵੀ ਫਿਰ ਤਾਂ ਨੇੜੇ ਹੀ ਆ ਕੰਮ ਹਨਾ। ਠੀਕ ਆ ਬਾਈ। ਤੇ ਜੇ ਆਪਾਂ ਗੱਲਬਾਤ ਕਰ ਲਈ ਬਾਈ ਰੇਟ ਰੂਟ ਦਾ ਫਿਰ ਬਾਈ
ਰੇਟ ਵੀਰੇ ਆਪਾਂ ਔਨ ਫੋਨ ਤੇ ਕਰਾਂਗੇ, ਕਿਉਂਕਿ ਵੀ ਅਗਲੇ ਦਾ ਵੀ ਉਹਲਾ ਹੁੰਦਾ, ਕੋਈ ਉਦਾਂ ਦਾ ਆ ਜੇ ਆਪਣੇ ਕੋਲੇ।
ਫੋਨ ਤੇ ਕਰ ਲਾਂਗੇ ਹਨਾ, ਬਿਲਕੁਲ ਹਨਾ ਬਾਈ। ਤੇ ਬੰਨ ਲਾ ਲਗਾ ਹਿੰਦੇ ਬਾਈ ਇਹਨੂੰ।
ਇੰਚ ਹਾਈਟ ਆ।
ਠੀਕ ਹੈ ਬਾਈ।
ਤੇ ਸੀਲ ਸਾਊ ਪੂਰੀ ਠੰਡੀ ਆ, ਭਾਵੇਂ ਬੱਚੇ ਗੇੜੇ ਕੱਢੀ ਜਾਣ ਉੱਤੇ।
ਠੀਕ ਠੀਕ ਹੈ। ਊਂ ਲਵਪ੍ਰੀਤ ਬਾਈ ਸਵਾਰੀ ਸਵੂਰੀ ਹੈ ਓਕੇ ਜਮਾ?
ਤੇ ਸਵਾਰੀ ਵੱਲੋਂ ਪੂਰੀ ਓਕੇ ਆ ਵੀਰੇ, ਬਾਲ ਭੌਰੀਆਂ ਵੱਲੋਂ ਸਾਫ਼ ਆ।
ਠੀਕ ਹੈ ਬਾਈ।
ਕੋਈ ਆਪਣਾ ਉਦਾਂ ਦਾ ਕੰਮ ਵੀ ਹੈ ਨਹੀਂਗਾ, ਆਪਾਂ ਸ਼ੌਂਕ ਨਾਲ ਹੀ ਉਨੇ ਕੁ ਜਾਨਵਰ ਲਿਆਉਂਦੇ ਆ, ਉਹਨਾਂ ਕੁ ਆਪਾਂ ਸੇਲ ਪਰਚੇਜ ਦਾ ਚੱਲੀ ਜਾਂਦਾ ਸਾਡਾ ਨਾਲ ਨਾਲ ਸਰਕਲ।
ਠੀਕ ਹੈ ਬਾਈ। ਠੀਕ ਹੈ ਬਾਈ। ਬਾਕੀ ਬਾਈ ਮਾਰਕੀਟ ਨੂੰ ਪਤਾ ਹੀ ਵੀ ਰੇਟ ਆਪਣਾ ਉਹੋ ਜਿਹਾ ਹੀ ਹੁੰਦਾ ਹਨਾ।
ਹਾਂਜੀ, ਰੇਟ ਵੀਰੇ ਬਾਹਲਾ ਅੱਪ ਵੀ ਨਹੀਂ ਹੁੰਦਾ, ਜਿੱਦਾਂ ਦਾ ਜਾਨਵਰ ਉਦਾਂ ਦਾ ਰੇਟ ਉਹ ਤੁਹਾਨੂੰ ਵੀ ਪਤਾ ਅੱਜ ਕੱਲ ਮਾਰਕੀਟ 'ਚ ਕੀ ਚੱਲ ਰਿਹਾ ਵਾ।
ਬਿਲਕੁਲ ਹਨਾ ਬਾਈ। ਲਵਪ੍ਰੀਤ ਵੀਰੇ ਆਪਾਂ ਜਿਹੜੀ ਦੂਸਰੇ ਨੰਬਰ ਤੇ ਘੋੜੀ ਦਿਖਾ ਰਹੇ ਆ ਨਾ ਬਾਈ, ਇਹਦੀ ਕਰਮ ਵਾਲੀ ਦੀ ਡਿਟੇਲ ਦੱਸ ਦਿਓ ਬਾਈ।
ਇਹ ਵੀਰੇ ਇਕਾਹਠ ਇੰਚ ਦੀ ਘੋੜੀ ਆ, ਤੇ ਚਲੋ ਆਪਾਂ ਉਦਾਂ ਸੱਠ ਹੀ ਕਹਿੰਦੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਬੱਚਿਆਂ ਦਾ ਰਿਜ਼ਲਟ ਇਹਦਾ ਵੀਰੇ ਪੂਰਾ ਟੌਪ ਦਾ ਵਾ। ਇਹ ਵੀ ਚਾਰ ਸਾਲ ਦੀ ਘੋੜੀ ਆ, ਤੇ ਪਿੱਛੇ ਪਹਿਲਾਂ ਇਹ ਮਾਰਵਾੜੀ ਬਸ਼ੇਰਾ ਬਹੁਤ ਚੰਗਾ ਦਿੱਤਾ ਇਹਨੇ।
ਠੀਕ ਹੈ ਬਾਈ। ਜੀ ਬਾਈ। ਜੀ ਬਾਈ।
ਤੇ ਐਕਟਿੰਗ ਇਹ ਆਪਣੇ ਆਪਣੇ ਕੋਲੇ ਆ ਜਿਹੜਾ ਦੂਜਾ ਸੁਰਖਾਬ ਦਾ ਬੱਚਾ, ਉਹ ਤੋਂ ਪ੍ਰੈਗਨੈਂਟ ਆ ਇਹ।
ਠੀਕ ਹੈ ਬਾਈ। ਆ ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਇਹ ਹੋ ਗਈ ਵੀਰੇ ਡੇਢ ਕੁ ਮਹੀਨੇ ਦੀ ਹੋ ਗਈ, ਚੈੱਕ ਪਾਸ ਹੋਈ ਹੈ।
ਚੈੱਕ ਪਾਸ ਚ ਆ ਗਈ ਹਨਾ।
ਹਾਂਜੀ, ਬਾਲ ਭੌਰੀਆਂ ਦੀ ਸਾਫ ਆ। ਤੇ
ਤੇ ਉਹ ਬਾਈ ਜਿਵੇਂ ਲੱਤ ਲੁੱਤ ਬੜੀ ਨਰੋਈ ਆ, ਤੋਰਾ ਤੋਰਾ ਬਹੁਤ ਸੋਹਣਾ ਤੁਰਦੀ ਹੋਣਾ।
ਹਾਂਜੀ ਵੀਰੇ, ਤੋਰਾ ਤਾਰਾ ਵੀਰੇ ਪੂਰਾ ਓਕੇ ਆ, ਜਿੰਨਾ ਮਰਜੀ ਆ ਧੌਣ ਚੱਕ ਕੇ ਘੋੜਿਆਂ ਵਾਲਾ ਤੋਰਾ ਵਾ ਇਹਦਾ।
ਠੀਕ ਹੈ ਬਾਈ। ਠੀਕ ਹੈ ਹਨਾ ਬਾਈ। ਉਹ ਇਹਦੀ ਪੌੜ ਪੂੜ ਤੋਂ ਜ਼ਿਆਦੇ ਹਨਾ, ਖੜਨੀ ਤੋਂ ਦੱਸਦੀ ਪਈ ਹੈ ਨਾ।
ਹਾਂਜੀ, ਪੌੜ ਪੂੜ ਤੋਂ ਖੜਨੀ ਦੱਸਦੀ ਆ ਵੀਰੇ। ਬਾਕੀ ਆਏ ਆ ਘੋੜਾ ਬਹੁਤ ਚੰਗਾ ਜੀ ਤੋਂ ਗੱਭਣ ਆ ਇਹ, ਉਹ ਬਛੇਰਾ ਆਮ ਲੋਕਾਂ ਨੇ ਦੇਖਿਆ ਹੀ ਹੋਣਾ ਵਾ, ਵੀਡੀਓ ਬਾਈ ਨੇ ਕਰਾਈ ਹੋਈ ਆ।
ਹਾਂ ਵੀ ਉਹ ਉਹਦੀ ਉਹਦੀ ਲਾਈਨ ਯਾਨੀ ਕਿ ਬਹੁਤ ਸਟਰੋਂਗ ਆ ਉਹਦੀ ਹਨਾ ਬੱਚੇ ਦੀ।
ਹਾਂਜੀ, ਬਹੁਤ ਸਟਰੋਂਗ ਬਲੱਡ ਲਾਈਨ ਚੋਂ ਆ।
ਤੇ ਜੇ ਆਪਾਂ ਗੱਲਬਾਤ ਕਰ ਲਈਏ ਇਹਦਾ ਵੀ ਆਪਾਂ ਫੋਨ ਰੇਟ ਤੇ ਰੇਟ ਫੋਨ ਤੇ।
ਰੇਟ ਵੀਰੇ ਫੋਨ ਤੇ ਕਰਾਂਗੇ ਆਪਾਂ ਸਾਰੇ ਜਾਨਵਰਾਂ ਦੇ।
ਤੇ ਬਾਕੀ ਇੱਕ ਚੀਜ਼ ਮੈਂ ਕਹੂੰਗਾ, ਕੋਈ ਵੀ ਸੱਜਣ ਆ ਨਾ, ਜਿਵੇਂ ਆਹ ਹੁਣ ਅੱਠ ਮਹੀਨਿਆਂ ਦੀ ਘੋੜੀ ਦੱਸਦੀ ਪਈ ਆ, ਇਹਨੂੰ ਤੁਸੀਂ ਆਪਦੀ ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ ਨਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਉਹ ਵੀਰੇ ਡਾਕਟਰ ਨਾਲ ਲੈ ਕੇ ਆਓ, ਆਪਦਾ ਸਾਰਾ ਚੈੱਕ ਪਾਸ ਕਰਾਓ ਤੇ ਲੈ ਜਾਓ।
ਆਪਦਾ ਡਾਕਟਰ ਲਿਆਓ। ਹਾਂ, ਕਿਉਂਕਿ ਰੀਜਨ ਕੀ ਹੈ ਕਈ ਵਾਰੀ,
ਹਾਂਜੀ, ਕਿਉਂਕਿ ਕੱਲ ਨੂੰ ਅਗਲੇ ਦੇ ਘਰੇ ਜਾ ਕੇ ਵੀਰੇ ਜੋ ਕੁਛ ਵੀ ਹੁੰਦਾ ਵਾ, ਆਪਣੀ ਫਿਰ ਜ਼ਿੰਮੇਵਾਰੀ, ਵੈਸੇ ਅਸੀਂ ਜ਼ਿੰਮੇਵਾਰੀ ਰੱਖਦੇ ਆ, ਉਦਾਂ ਬੰਦਾ ਵਹਿਮ ਨਿਕਲ ਜਾਂਦਾ ਵਾ।
ਹਾਂ ਹਾਂ
ਹਾਂਜੀ ਹਾਂਜੀ, ਕੱਲ ਨੂੰ ਗੱਲਬਾਤ ਹੋ ਜੇ ਮਗਰ ਆਪਾਂ ਨੂੰ।
ਯਾਰ ਮੰਨ ਕੇ ਚਲੋ ਅਗਲਾ ਦੋ ਮਹੀਨਿਆਂ ਨੂੰ ਚੈੱਕ ਕਰਾਵੇ ਬਾਈ, ਕੋਈ ਗੱਲਬਾਤ ਹੋ ਜੇ ਬਾਅਦ 'ਚ ਅਗਲਾ ਆਪਾਂ ਨੂੰ ਲੰਬ ਆਪਦੀ ਇੱਥੋਂ ਪੂਰੀ ਚੈੱਕ ਕਰਾ ਕੇ ਲੈ ਕੇ ਹਨਾ, ਆਪਣੇ ਵੱਲੋਂ ਪੂਰੀ ਤਸੱਲੀ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ ਬਾਈ।
ਹਾਂਜੀ ਹਾਂਜੀ ਹਾਂਜੀ,
ਤੇ ਆ ਜਾਓ ਬਾਈ ਆਪਾਂ ਉਹ ਬਸ਼ੇਰੀਆਂ ਤੇ ਚੱਲਦੇ ਹਾਂ ਹੁਣ ਆਪਾਂ ਬਾਈ ਆਪਾਂ।
ਆ ਜਾਓ।
ਲਵਪ੍ਰੀਤ ਬਾਈ ਜੇ ਆਪਾਂ ਗੱਲਬਾਤ ਕਰ ਲਈਏ ਹਨਾ, ਇਹਦੀ ਕਰਮ ਵਾਲੀ ਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਆਪ ਆ ਗਈ ਅਰਜਨ ਰੌਲੀ ਵਾਲੇ ਦੀ, ਤੇ ਆਪਣੇ ਵਾਲੇ ਘੋੜੇ ਤੋਂ ਗੱਭਣ ਆ ਇਹ, ਫਤਿਹ ਪੰਜਾਬ ਤੋਂ, ਤੇ ਉਹ ਆਪ ਹੈ ਕੱਲਾਂ ਵਾਲੇ ਚੇਤਕ ਦਾ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਤੇ ਹੁਣ ਇਹਦੀ ਉਮਰ ਹੈਗੀ ਆ ਵੀਰੇ ਚਾਰ ਦੰਦ ਹੋਈ ਹੋਈ ਆ, ਬਛੇਰੀ ਹੋਈ ਆ ਇਹ।
ਠੀਕ ਆ ਬਾਈ।
ਇੱਕ ਸੂਆ ਦਿੱਤਾ ਹੋਇਆ ਇਹਨੇ ਤੇ ਦੂਜੇ ਸੂਏ ਨੂੰ ਤਿਆਰ ਆ।
ਠੀਕ ਆ ਬਾਈ। ਦੂਜੇ ਸੂਏ ਨੂੰ ਤਿਆਰ ਆ ਬਾਈ।
ਹਾਂਜੀ,
ਜੇ ਆਪਾਂ ਬਾਈ ਗੱਲਬਾਤ ਕਰ ਲਈਏ ਕਿੰਨੀ ਹਾਈਟ ਹੋਊਗੀ ਇਹਦੀ?
ਹਾਈਟ ਵੀਰੇ ਇਹਦੀ ਤੁਹਾਡੇ ਸਾਹਮਣੇ ਆ, ਤਰੇਹਠ ਇੰਚ ਤਾਂ ਹੈਗੀ ਆ।
ਠੀਕ ਆ ਜੀ।
ਬਾਕੀ ਲੋਕਾਂ ਦੇ ਕਹਿਣ ਵਾਲੀ ਤਾਂ ਚੌਂਹਠ ਵੀ ਖੜੀ ਆ ਇਹ।
ਜਿਹੜੇ ਦਰਸ਼ਕ ਆ ਉਹ ਆਪਦੀ ਦੇਖ, ਹਾਂ ਬਿਲਕੁਲ ਹਨਾ ਬਾਈ।
ਤੇ ਹਾਂਜੀ,
ਤੇ ਊਂ ਬਾਲ ਭੋਰੀਆਂ ਦੀ ਬਾਈ ਜਮਾ।
ਬਾਲ ਭੌਰੀਆਂ ਵੀਰੇ ਓਕੇ ਆ, ਸਵਾਰੀ ਦੀ ਬਿਲਕੁਲ ਪਾਸ ਆ, ਆਪਣੀ ਚਾਲ ਕਢਾਈ ਹੋਈ ਹੈ, ਸਾਰੀਆਂ ਚਾਲਾਂ ਤੁਰਦੀ ਆ।
ਠੀਕ ਆ ਬਾਈ। ਠੀਕ ਆ ਬਾਈ। ਤੇ ਜੇ ਆਪਾਂ ਗੱਲਬਾਤ ਕਰ ਲਈਏ ਇਹਦੀ ਹਨਾ ਘੋੜੀ ਦਾ, ਜਾਣੀ ਕਿ ਆਪਾਂ ਕਹਿ ਦਈਏ ਕੱਦ ਕਾਠ ਦੇ ਨਾਲ ਨਾਲ ਬਹੁਤ ਜ਼ਿਆਦਾ ਹਨਾ ਓਕੇ ਆ।
ਹਾਂਜੀ, ਬਾਡੀ ਸਟਰਕਚਰ ਵੀਰੇ ਪੂਰਾ ਓਕੇ ਆ ਇਹਦਾ। ਹਾਂਜੀ,
ਤੇ ਪਹਿਲਾਂ ਬਾਈ ਇਹਨੇ ਕਿੱਦਾਂ ਦਾ ਬੱਚਾ ਦਿੱਤਾ ਜੀ?
ਪਹਿਲਾਂ ਵੀਰੇ ਨੇ ਬਸ਼ੇਰੀ ਦਿੱਤੀ ਸੀ ਪੂਰੀ ਟੌਪ ਕਲਾਸ, ਤੇ ਉਹ ਆਪਣੇ ਹੈਪੀ ਬਰਸਾਲਾਂ ਵਾਲਾ ਬਾਈ ਲੈ ਗਿਆ ਸੀਗਾ ਆਪਣੇ ਤੋਂ।
ਠੀਕ ਆ ਬਾਈ। ਠੀਕ ਆ ਹਨਾ ਬਾਈ।
ਹਾਂਜੀ
ਤੇ ਜੇ ਆਪਾਂ ਗੱਲਬਾਤ ਕਰ ਲਈਏ ਹਨਾ, ਗੱਬਣ ਆਪਣੀ ਕਿੰਨੇ ਕ ਟਾਈਮ ਦੀ ਚੈੱਕ ਆ ਕੇ ਮਲਾਈ ਵੀ ਕੀ ਹਿਸਾਬ ਕਿਤਾਬ ਬਾਈ?
ਹਾਂਜੀ ਵੀਰੇ, ਘੋੜੀ ਆਪਣੀ ਇਹ ਮੌਕੇ ਤੇ ਮਲਾਈ ਹੋਈ ਆ, ਤੇ ਜੇ ਵੈਸੇ ਤਾਂ ਇਹ ਰਹਿ ਜਾਂਦੀ ਪਹਿਲੇ ਦੋ ਜੰਪਾਂ 'ਚ ਹੀ, ਤੇ ਜੇ ਨਹੀਂ ਵੀ ਰਹਿੰਦੀ, ਆਪਣੇ ਕੋਲੇ ਘੋੜਾ ਘਰੇ ਖੜਾ ਵਾ, ਜਿਹੜਾ ਮਰਜ਼ੀ ਵੀਰ ਆ ਕੇ ਕ੍ਰੋਸ ਕਰਾ ਕੇ ਲੈ ਜਾਏ।
ਠੀਕ ਆ ਬਾਈ। ਠੀਕ ਹੈ ਬਾਈ। ਵੀ ਆਪਣੀ ਡਾਕਟਰ ਤੋਂ ਚੈੱਕ ਚੁੱਕ ਕਰਾ ਕੇ ਮਲਾਈ ਵੀ ਅੱਗੇ ਨਾ, ਤੇ ਉਹਦੇ 'ਚ ਇਹ ਹੋ ਜਾਊਗਾ ਵੀ ਜੇ ਕਿਸੇ ਨਾਲ ਸੌਦਾ ਹੋ ਗਿਆ ਤੇ ਫਿਰ ਘੋੜਾ ਫ੍ਰੀ ਛੱਡ ਦਾਂਗੇ ਆਪਾਂ।
ਹਾਂਜੀ, ਮਲਾਈ ਹੋਈ ਆ ਉਹ। ਹਾਂਜੀ, ਘੋੜਾ ਫ੍ਰੀ ਛੱਡਾਂਗੇ।
ਬਸ ਠੀਕ ਆ ਨਾ ਬਾਈ।
ਵੈਸੇ ਤਾਂ ਤਕਰੀਬਨ ਇਹ ਗੱਭਣ ਰਹਿ ਜਾਂਦੀ ਆ ਸੌ ਪਰਸੈਂਟ ਹੀ।
ਠੀਕ ਆ ਬਾਈ। ਆ ਬਾਕੀ ਥੋੜੇ ਕੁ ਦਿਨਾਂ ਨੂੰ ਤਾਂ ਬਾਈ ਇਹ ਚੈੱਕ ਪਾਸ ਚੈੱਕ ਪਾਸ ਹੋ ਜੂਗੀ ਹਨਾ।
ਹਾਂਜੀ, ਬਾਕੀ ਥੋੜੇ ਦਿਨਾਂ ਨੂੰ ਚੈੱਕ ਪਾਸ ਹੋਈ ਜਾਣੀ। ਹਾਂਜੀ, ਜੇ ਕੋਈ ਉਦਾਂ ਵੀ ਸਾਡੇ ਨਾਲ ਸੌਦਾ ਕਰੂਗਾ, ਚੈੱਕ ਪਾਸ ਉਹ ਵੀ ਹੋ ਜਾਊਗਾ।
ਠੀਕ ਆ ਬਾਈ।
ਹਾਂਜੀ, ਅਗਲੇ ਦਾ ਹਾਂ ਉਹ ਚੈੱਕ ਹੋ ਗਈ ਆਪਦਾ, ਉਦਾਂ ਨਹੀਂ ਉਦਾਂ ਸੌਦਾ ਹੋ ਜਾਊ।
ਉਹ ਚਲੋ ਅਗਲਾ ਉਹਦੀ ਸਾਈ ਪਾ ਦੇਵੇ ਹਨਾ, ਜਦੋਂ ਚੈੱਕ ਹੋ ਗਈ ਤਾਂ ਉਸ ਹਿਸਾਬ ਨਾਲ ਉਹਦਾ ਪੈਸਾ ਭਰ ਕੇ ਲੈ ਜਾ। ਬਿਲਕੁਲ ਹਨਾ ਬਾਈ, ਸਹੀ ਗੱਲ ਆ ਬਾਈ।
ਹਾਂਜੀ
ਕਹਿੰਦਾ ਵੀ ਜੇ ਕੋਈ ਸੱਜਣ ਆਪਣੇ ਨਾਲ ਗੱਭਣ ਦੀ ਵੀ ਕਰਦਾ ਹੈ ਤੇ ਆਪਾਂ ਫਿਰ ਚੈੱਕ ਕਰਾ ਕੇ ਵੀ ਦੇ ਦਾਂਗੇ ਇਹਨੂੰ ਹਨਾ।
ਹਾਂਜੀ।
ਤੇ ਬਾਕੀ ਵਾਡਾ ਬੂਡਾ ਬੜਾ ਘੋੜੀ ਦਾ। ਤੇ ਆਪਾਂ ਗੱਲਬਾਤ ਕਰ ਲਈਏ ਬਾਈ ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ, ਕਿੰਨੇ ਕੁ ਚਿਰ ਦੀ ਹੋ ਗਈ ਆ?
ਇਹ ਵੀਰੇ ਗਿਆਰਾਂ ਮਹੀਨੇ ਦੀ ਬੱਚੀ ਆ, ਮੱਥੇ ਪਟਾ ਇਹਦੇ ਤੇ ਦੋ ਪੈਰ ਚਿੱਟੇ ਆ, ਤੇ ਇਹ ਆਪ ਹੈਗੀ ਜਹਾਂਗੀਰ ਘੋੜੇ ਦੀ, ਕਾਲੇ ਕਾਲੇ ਕਾਂਡੇ ਦੀ ਬਲੱਡ ਲਾਈਨ ਚੋਂ ਆ ਗਈ ਆ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਤੇ ਬਾਕੀ ਹਾਈਟ ਚੰਗੀ ਕਰੀ ਤੁਰੀ ਆਉਂਦੀ ਬੱਚੀ, ਸੋਹਣੀ ਆ ਬੱਚੀ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ। ਠੀਕ ਆ ਜੀ। ਠੀਕ ਆ ਬਾਈ। ਹਾਂ, ਜਿਹੜੇ ਹਿਸਾਬ ਨਾਲ ਤੁਸੀਂ ਬਾਈ ਉਮਰ ਦੱਸ ਰਹੇ ਹੋ ਫਿਰ ਤਾਂ ਬਹੁਤ ਸੋਹਣੀ ਹਾਈਟ ਕਰ ਗਈ ਹੈ ਕਿ ਨਹੀਂ?
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਬਾਈ ਇਹ ਵੈਸੇ ਇਹਦੀ ਮਦਰ ਮੁਦਰ ਕਿੱਦਾਂ ਦੀ ਸੀਗੀ ਚ?
ਮਦਰ ਇਹਦੀ ਵੀਰੇ ਸੀਗੀ ਅਲੀ ਕੈਰਲਗੜ੍ਹ ਲਾਈਨ ਚੋਂ ਆ, ਉਹ ਵੀ ਬਾਹਠ ਇੰਚ ਘੋੜੀ ਪੂਰੀ ਸੋਹਣੀ ਸੁਨੱਖੀ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ,
ਤੇ ਜੇ ਆਪਾਂ ਗੱਲਬਾਤ ਕਰ ਲਈਏ ਨਾ, ਦੋਨੇ ਚੀਜ਼ਾਂ ਹੀ ਮਿਲ ਗਈਆਂ ਨਾ, ਆਦੀ ਮਦਰ ਸਾਈਡ ਉਹ ਵੀ।
ਦੋਨੇ ਚੀਜ਼ਾਂ, ਦੋਨੇ ਬਲੱਡ ਲਾਈਨਾਂ ਬਹੁਤ ਸਟਰੋਂਗ ਆ।
ਠੀਕ ਹੈ ਬਾਈ।
ਹਾਂਜੀ, ਇਹ ਵੀ ਸੇਲ ਕਰਦਾ, ਕੋਈ ਉਦਾਂ ਦਾ ਵਧੀਆ ਗਾਹਕ ਆਇਆ ਕੋਈ ਉਦਾਂ ਦਾ ਕਰ ਲਾਂਗੇ।
ਇਹ ਵੀ ਆਪਾਂ ਦੇ ਦਾਂਗੇ ਬਾਈ, ਸੇਲ ਕਰ ਦਾਂਗੇ ਹਨਾ। ਬਸ ਠੀਕ ਹੈ ਨਾ ਬਾਈ। ਤੇ ਲਵਪ੍ਰੀਤ ਆ ਜਾ ਬਾਈ ਨੁਕਰੀ ਹਨਾ, ਜੇ ਆਪਾਂ ਗੱਲਬਾਤ ਕਰ ਲਈਏ ਇਹਦੇ ਅਰਥੇ ਤੈਨੂੰ ਫੋਨ ਵੀ ਬਹੁਤ ਜ਼ਿਆਦਾ ਆਉਣੇ ਆ।
ਹਾਂਜੀ,
ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ?
ਇਹ ਆ ਗਈ ਵੀਰੇ ਆਪ ਸੂਰਿਆ ਵਾਲੀ ਲਾਈਨ ਚੋਂ, ਪਾਲ ਵਾਲੇ ਘੋੜੇ ਦੀ ਆ ਬੱਚੀ ਆ ਇਹ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹਦੀ ਉਮਰ ਹੋ ਗਈ ਆ ਸਤਾਰਾਂ ਕੁ ਮਹੀਨੇ, ਦੋਨੇ ਅੱਖਾਂ ਤੋਂ ਜੈ ਮੰਗਲ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਬਾਈ ਜੇ ਊਂ ਗੱਲਬਾਤ ਕਰ ਲਈਏ ਹਨਾ, ਘੋੜੀ ਬਹੁਤ ਵੱਡੀ ਬਣਨੀ ਹੈ ਜੇ ਹਨਾ।
ਹਾਂਜੀ ਵੀਰੇ, ਬਹੁਤ ਹਜੇ ਤਾਂ ਬੱਚੀ ਹੋਈ ਆ।
ਜੇ ਆਪਾਂ ਕਹਿ ਦਈਏ ਕੰਨ ਦੇਖੋ ਇਹਦਾ ਤੇ ਧੌਣ ਧੂਣ ਦਾ ਜਾਣੀ ਕਿ ਹਨਾ, ਕੁੰਡ ਕੁੰਡ ਤੇ ਪੈਰ ਪੂਰ ਬੜੇ ਚੰਗੇ ਆ ਹਨਾ।
ਹਾਂਜੀ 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 ਹਾਂਜੀ। ਕੁੰਡ ਕੁੰਡ ਪੂਰਾ ਸਾਫ਼ ਆ, ਬਾਲ ਭੌਰੀਆਂ ਦੀ ਸਾਫ਼ ਆ, ਛਿੱਟਾ ਵਿੱਚ ਜ਼ਰੂਰ ਕੋਈ ਨਾ ਕੋਈ ਹੈਗਾ ਵਾ ਥੋੜਾ ਬਹੁਤ।
ਹਾਂ, ਉਹ ਤਾਂ ਚਲੋ ਜਿਹੜੇ ਸੱਜਣ ਹਨਾ ਨੌਕਰੀ ਦਾ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਹੁੰਦਾ ਬਾਈ ਹਨਾ।
ਹਾਂਜੀ ਹਾਂਜੀ, ਜ਼ਿਆਦਾ ਸੂਰੇ ਲਾਈਨ ਚ ਵੀਰੇ ਆ ਵੀ ਜਾਂਦਾ।
ਤੇ ਆ ਵੀ ਜਾਂਦਾ ਬਾਈ ਕੰਨ ਕੁੰਨ ਬਾਈ ਇਹ ਲਾਈਨ 'ਚ ਹੀ ਆਉਂਦੇ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂਜੀ, ਕੰਨ ਕੁੰਨ ਹਾਂਜੀ ਬਹੁਤ ਸੁਨੱਖੇ ਆ, ਕੰਨਾਂ ਕੁੰਨਾਂ ਵੱਲੋਂ ਤਾਂ ਕੋਈ ਕਮੀ ਨਹੀਂ ਇਹਦੇ ਚ ਹੈਗੀ।
ਮੈਂ ਠੀਕ ਆ ਨਾ ਬਾਈ।
ਹਾਂਜੀ,
ਇਹਦੀ ਉਹ ਕਿੰਨੀ ਦੱਸੀ ਜੀ ਬਾਈ ਉਮਰ ਆਪਾਂ?
ਇਹਦੀ ਉਮਰ ਸੀਗੀ ਵੀਰੇ ਸੋਲਾਂ ਮਹੀਨੇ।
ਸੋਲਾਂ ਮਹੀਨੇ ਹਨਾ। ਤੇ ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਰੇਟ ਰੂਟ ਆਪਾਂ ਜਾਨਵਰਾਂ ਦੇ ਕਰਾਂਗੇ ਫੋਨ ਤੇ, ਕਿਉਂਕਿ ਬਾਈ ਉਹਨਾਂ ਦਾ ਹੈਗਾ ਵਪਾਰ ਦਾ ਕੰਮ, ਕਈ ਵਾਰੀ ਕਿਸੇ ਸੱਜਣ ਦਾ ਸੌਦਾ।
ਹਾਂਜੀ, ਰੇਟ ਦੱਸਣ ਨੂੰ ਦੱਸ ਜਾਂਦਾ ਕਿਉਂਕਿ ਅਗਲੇ ਦਾ ਵੀਰੇ ਬਹੁਤ ਓਹਲਾ ਹੁੰਦਾ ਵਾ ਵਪਾਰ ਲਾਈਨ, ਤੁਹਾਨੂੰ ਵੀ ਪਤਾ ਵਾ ਕਿਸੇ ਨੇ ਕਿੱਦਾਂ ਦੱਸਣਾ, ਕਿਸੇ ਨੇ ਜਾਨਵਰ ਕਿੱਦਾਂ।
ਹਾਂ ਬਿਲਕੁਲ ਠੀਕ ਹੈ ਬਾਈ।
ਹਾਂਜੀ
ਬਾਕੀ ਬਾਈ ਲਵਪ੍ਰੀਤ ਰੇਟ ਤਾਂ ਆਪਣੇ ਉਵੇਂ ਹੀ ਹੋਣਗੇ ਨਾ ਜੇ?
ਹਾਂਜੀ ਵੀਰੇ, ਰੇਟ ਆਪਣੇ ਜੈਨੂਇਨ ਹੁੰਦੇ ਆ, ਕੋਈ ਇਦਾਂ ਨਹੀਂ ਕਿਸੇ ਦਾ ਗਲ ਫੜ ਲਈਏ ਜਾ ਕੇ ਨਹੀਂ।
ਠੀਕ ਹੈ, ਕਿਉਂਕਿ ਹਾਂ ਚਲੋ ਜਿਵੇਂ ਹੁਣ ਆ ਬਸ਼ੇਰੀਆਂ ਏ, ਇਹ ਚਲੋ ਆਪਾਂ ਨੂੰ ਵੀ ਪਤਾ ਵੀ ਇਹ ਮੁੱਲ ਉੱਚੇ ਦੀਆਂ ਹੋਣਗੀਆਂ ਹਨਾ, ਤੇ ਜਿਵੇਂ ਘੋੜੀਆਂ ਉਸ ਹਿਸਾਬ ਨਾਲ ਰੇਟ ਆਪਣੇ
ਹਾਂਜੀ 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 ਹਾਂ ਵੀ ਹਾਂ, ਉਸ ਹਿਸਾਬ ਨਾਲ ਰੇਟ ਜਿੱਦਾਂ ਦਾ ਜਾਨਵਰ ਆ ਉਦਾਂ ਦੇ ਰੇਟ ਆ।
ਉਦਾਂ ਦੇ ਆਪਣੇ ਰੇਟ ਆ ਹਨਾ ਬਾਈ।
ਹਾਂਜੀ, ਬਾਕੀ ਸਾਰੀਆਂ ਆਪਣੇ ਕੋਲ ਚੰਗੀਆਂ ਬਲੱਡ ਲਾਈਨ ਚ ਹੀ ਹੁੰਦੀਆਂ ਘੋੜੀਆਂ, ਕੋਈ ਮਾੜੇ ਬਲੱਡ ਲਾਈਨ ਚ ਨਹੀਂ ਹੁੰਦੀ ਸਿੱਧੇ।
ਤੇ ਬਾਕੀ ਬਸ ਠੀਕ ਆ ਨਾ ਬਾਈ।
ਤੇ ਬਾਕੀ ਬਾਈ ਮਿੱਤਰੋ, ਬਾਈ ਨੇ ਜਿਹੜੇ ਹਨਾ ਰੇਟ ਬਾਈ ਕਹਿੰਦਾ ਜੀ ਆਪਾਂ ਕਰਾਂਗੇ ਫੋਨ ਤੇ। ਬਾਕੀ ਜਾਨਵਰ ਪੰਜੇ ਤੁਹਾਨੂੰ ਕਿਵੇਂ ਲੱਗੇ ਹਨਾ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਤਸੱਲੀ ਪਰਖ ਕਰਨੀ ਹੈ, ਬਾਈ ਲਵਪ੍ਰੀਤ ਉਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਬਾਈ ਨੇ ਪਹਿਲੇ ਹੀ ਦੱਸਤਾ ਵੀ ਰੇਟ ਕੋਈ ਇਹ ਨਹੀਂ ਹੋਊਗਾ ਵੀ ਆਪਾਂ ਜੇ ਰੇਟ ਫੋਨ ਤੇ ਨਹੀਂ ਕੀਤੇ ਤਾਂ ਵੀ ਰੇਟ ਬਾਹਲੇ ਨਹੀਂ ਆਏ ਹੋਣਗੇ, ਜਾਇਜ਼ ਰੇਟ ਹੋਣਗੇ। ਜਿੱਦਾਂ ਦਾ ਜਾਨਵਰ ਆ ਉਦਾਂ ਦਾ ਹੀ ਰੇਟ ਹੋਊਗਾ। ਜਿਹੜੀਆਂ ਘੋੜੀਆਂ ਦੋਨੇ ਚੈੱਕ ਪਾਸ ਆ, ਉਹ ਕਹਿੰਦਾ ਬਾਈ ਕਹਿੰਦਾ ਵੀ ਤੁਸੀਂ ਆਪਦਾ ਡਾਕਟਰ ਲਿਆਓ, ਆਪਦੀ ਚੈੱਕ ਪਾਸ ਕਰਾ ਕੇ ਲਿਆ ਸਕਦੇ ਹੋ। ਜਿਹੜੀ ਨੁਕਰੀ ਆ ਉਹ ਬਾਈ ਕਹਿੰਦਾ ਵੀ ਆਪਣੇ ਘੋੜੇ ਤੋਂ ਵੀਹ ਦਿਨਾਂ ਦੀ ਜਿਹੜੀ ਮਲਾਈ ਵੀ ਆ। ਹਾਂ, ਜੇ ਕੋਈ ਸੱਜਣ ਸੌਦਾ ਕਰਨਾ ਚਾਹੁੰਦਾ ਵੀ ਬਾਈ ਗੱਬਣ ਦਾ ਹੀ ਲੈਣਾ ਹੈ ਤਾਂ ਉਸ ਹਿਸਾਬ ਨਾਲ ਕਰ ਲਿਓ, ਆਪਾਂ ਗੱਬਣ ਕਰਾ ਦਾਂਗੇ, ਸਾਈ ਬਾਈ ਪਾ ਦਿਓ ਉਸ ਹਿਸਾਬ ਨਾਲ ਹਨਾ। ਤੇ ਹਾਂ, ਜੇ ਕੋਈ ਪੰਜ ਚਾਰ ਦਿਨ ਬੰਦਾ ਵੇਟ ਕਰ ਲੂਗਾ ਤਾਂ ਆਪਦੀ ਚੈੱਕ ਕਰਾ ਕੇ ਲੈ ਜਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈ ਉਹਨਾਂ ਦੇ ਨੰਬਰ ਸਕਰੀਨ ਦੇ ਉੱਪਰ ਚੱਲਦੇ ਰਹੇ, ਲਾ ਲਿਓ ਬਾਈ ਉਹਨਾਂ ਨੂੰ ਫੋਨ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।